I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਵੀਂ ਨਵੀਂ ਰੈਸਿਪੀ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੋਏ ਹਾਂ। ਆਪਾਂ ਸਵੇਰ ਦਾ ਨਾਸ਼ਤਾ ਬਣਾਵਾਂਗੇ। ਇਹਦੇ ਲਈ ਆਪਾਂ ਮੂਲੀਆਂ, ਪਿਆਜ਼, ਅਦਰਕ, ਲਸਣ ਲਿਆ, ਉਹਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲਿਆ। ਪਹਿਲਾਂ ਆਪਾਂ ਉਹਦੇ ਵਿੱਚ ਹਲਦੀ, ਲਾਲ ਮਿਰਚ ਅਤੇ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਿਆ, ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ। ਉਦੋਂ ਬਾਅਦ 'ਚ ਆਪਾਂ ਇਹਦੇ ਵਿੱਚ ਆਪਾਂ ਨੋਰਮਲੀ ਜਿਹੜਾ ਘਰੇ ਆਟਾ ਗੁੰਨਦੇ ਹਾਂ, ਆਪਾਂ ਇਹਦੇ ਵਿੱਚ ਆਟਾ ਪਾ ਲੈਣਾ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਕਿ ਆਪਾਂ ਆਟਾ ਗੁੰਨਦੇ ਹਾਂ, ਉੱਦਾਂ ਇਹਨੂੰ ਗੁੰਨ ਲੈਣਾ। ਗੁੰਨ ਕੇ ਤੁਸੀਂ ਦੇਖੋ, ਆਪਾਂ ਇਹਨੂੰ ਬਾਹਲਾ ਪਤਲਾ ਨਹੀਂ ਕਰਨਾ, ਬਾਹਲਾ ਇਹਨੂੰ ਸਖਤ ਨਹੀਂ ਕਰਨਾ, ਆਪਾਂ ਨੋਰਮਲੀ ਜੀ ਕਿ ਆਪਾਂ ਇਹਨੂੰ ਰੱਖ ਲੈਣਾ। ਤੁਸੀਂ ਦੇਖੋ, ਆਪਣਾ ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਜੀ। ਅਤੇ ਹੁਣ ਆਪਾਂ ਇਹਦਾ ਬਣਾਵਾਂਗੇ ਨਾਸ਼ਤਾ। ਪਹਿਲਾਂ ਆਪਾਂ ਇਹਨੂੰ ਜਿੱਦਾਂ ਕਿ ਆਪਾਂ ਰੋਟੀ ਲਾਉਂਦੇ ਹਾਂ, ਆਪਾਂ ਇਹਦੇ ਪੇੜੇ ਕਰ ਲੈਣੇ ਆ। ਪੇੜੇ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਟਾ ਲਾ ਕੇ, ਚਕਲੇ ਦੇ ਉੱਤੇ ਆਟਾ ਲਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਵੇਲ ਲੈਣਾ ਅਤੇ ਆਪਾਂ ਚਾਰੇ ਪਾਸਿਓਂ ਇਹ ਬਰੀਕ ਰੱਖਣਾ ਕਿ ਬਾਹਲਾ ਮੋਟਾ ਨਾ ਹੋ ਜਾਵੇ ਅਤੇ ਬਾਹਲਾ ਬਰੀਕ ਨਾ ਹੋ ਜਾਵੇ। ਉਸ ਤੋਂ ਬਾਅਦ ਆਪਾਂ ਤਵੇ ਦੇ ਉੱਤੇ ਪਹਿਲਾਂ ਘਿਓ ਲਾ ਕੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਦੋਨੇ ਪਾਸਿਓਂ ਰਾੜ ਲੈਣਾ। ਅਤੇ ਤੁਸੀਂ ਦੇਖੋ, ਆਪਣਾ ਕਿੰਨਾ ਸੋਹਣਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਅਤੇ ਤੁਸੀਂ ਇਹ ਨਾਸ਼ਤਾ ਤੁਸੀਂ ਵੀ ਘਰੇ ਬਣਾ ਕੇ ਵੇਖੋ, ਕਿੰਨਾ ਕੁ ਸਵਾਦ ਬਣਦਾ। ਅਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਆਪਣੀਆਂ ਨਵੀਆਂ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।